ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜਿਆਦਾ ਨਜ਼ਰ ਆਉਂਦੀ ਆ ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਕੋਰਾਜਨ ਦੀ ਸਪਰੇਅ ਕਰ ਦੋ ਪਰ ਸਪਰੇਅ ਕੋਰਾਜਨ ਦੀ ਕਰਤੀ ਅੱਜ 6 ਦਿਨ ਹੋ ਗਏ ਆ 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦਿਖਾਈ ਇਸ ਤੋਂ ਘੇਤਰੀ ਵੀ ਕਣਕ ਬੀਜਦੇ ਰਹੇ ਆ ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੰਢੀ ਰੁਕਦੀ ਨਹੀਂ ਪਈ। ਅੱਜ ਤੱਕ ਨਹੀਂ ਰੁਕਦੀ ਤੇ। ਤਾਂ ਕਈਆਂ ਨੇ ਇਹ ਲਾ ਕੇ ਸਾਡੇ ਕਿਸੇ ਨੇ ਅੱਗ ਲਾ ਕੇ ਵੀਜੀ ਹੋਵੇ। ਸਾਡੀ ਪਰਾਲੀ ਵਾਲੀ ਸੀ, ਪਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੰਢੀ ਹੈ। ਕੀ ਲੱਗਦਾ ਸਿੱਧੀ ਬਿਜਾਈ ਦਾ ਕੁਝ ਰੋਕ ਲੇ? ਇਹ ਤੇ ਸਿੱਧੀ ਬਿਜਾਈ ਦਾ ਹੀ ਆ ਫਿਰ। ਕਿੰਨੀ ਬਿਜਾਈ ਕੀਤੀ ਆ ਤੇ ਕਦ ਹਮਲਾ ਆਇਆ ਜੀ? ਮੇਰਾ ਨਾਮ ਸਤਨਾਮ ਸਿੰਘ ਇੰਟਰਨੈਟ ਪੁਰਾ ਜੀ। 15 ਏਕੜ ਦੀ ਮੇਰ ਕੋ ਮਿਲਾਈ ਹੈ ਤੇ ਆ ਦੇਖਿਆ ਹੁ ਪਿਆ ਗਲਾਬੀ ਸੁੰਢੀ ਕਾਫੀ ਪੈ ਗਈ ਹੈ ਲੋਕ ਟੋੜੀਆਂ ਦੀ ਟੋੜੀਆਂ ਖਾਈ ਜਾ ਰਹੀ ਵਿੱਚੋਂ ਤੇ ਸਾਡੀ ਤੇ ਮੰਗ ਇਹੋ ਹੀ ਹੈ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਦਵਾਈਆਂ ਸਾਨੂੰ origial ਮਿਲ ਕੋ ਚੰਗੇ ਬੈਨੀਫਿਟ ਮਿਲ ਕਿ ਜੋ ਦਵਾਈਆਂ ਡੋਲੀਕੇਟ ਮਿਲ ਰਹੀਆਂ ਉਹਨਾਂ ਦਾ ਸਹੀ ਹੋ ਰਿਹਾ ਇਸ ਕਰਕੇ ਉਹ ਸਾਰੀਆਂ ਸੁੰਢੀ ਮਾਰ ਨਹੀਂ ਰਹੀ ਕੀ ਕਾਰਨ ਮੰਨਦੇ ਜੀ ਅਸੀਂ ਹੁ ਇਹ ਕਹਿ ਨਹੀਂ ਸਕਦੇ ਪਹਿਲੀ ਵਾਰ ਸਾਡੇ ਤਾਂ ਪਈ ਹੈ ਆਮ ਟੀਵੀ ਤੇ ਵੇਖੀ ਜਾਓ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪ੍ਰਾਲੀ ਦਾ ਵਾ ਜਾਂ ਹੈ ਨਾ ਤੇ ਪ੍ਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਪੱਠੇ ਨੇ ਵੀ ਅੱਗ ਨਹੀਂ ਲਾਈ 15 ਕਿੱਲਾਂ ਦੇ ਵਿੱਚ ਤੇ ਫੇਰ ਵੀ ਅਸੀਂ ਤਾਂ ਵੇਂਦੇ ਰਹਿੰਦੇ ਆ ਤੇ ਅੱਜ ਆ ਦੇਖਿਆ ਤੇ ਇਧਰਾਂ ਕਿਤਾ ਨਾਲ ਗੁੰਡੀਆਂ ਨਹੀਂ ਪੈ ਲਈ ਕਾਫੀ ਕਿੰਨਾ ਕੁ ਨੁਕਸਾਨ ਲੱਗਦਾ ਆ 25 30% ਤਾਂ ਹੋ ਗਿਆ ਹੁਣ ਤੱਕ ਤੇ ਜੇ ਵਧਣਾ ਹੀ ਆ ਘਟਣਾ ਤਾਂ ਹੈ ਨਹੀਂ ਇਹ ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ ਨਹੀਂ ਪੂਰੇ ਕਿੱਥੋਂ ਹੋਣੇ ਉਹ ਬੱਲਿਆਂ ਦੇ ਕੇ ਛੁੱਟੇਗਾ ਜੋ ਠੇਕਾ ਵੀ ਦੇਣਾ 50-60 ਹਜ਼ਾਰ ਰੁਪਇਆ ਫਿਰ ਉੱਤੇ ਖਰਚਾ ਵੀ 5000 ਲੱਗ ਗਿਆ ਕਣਕ ਬੀਜਣ ਤੇ ਅਜੇ ਪੱਕਣ ਤੱਕ ਲੱਗਣਾ ਹੀ ਇੱਥੇ ਕੀ ਮੰਗ ਕਰਦੇ ਸਰਕਾਰ ਮੰਗਤਾ ਇਹ ਸਰਕਾਰ ਜਿਹੜੀ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦਵੇ ਥੋੜਾ ਬਹੁਤਾ ਜ਼ਿੰਮੇਦਾਰ ਨੂੰ ਜੋ ਵੀ ਦੇ ਸਕਦੀ ਆ ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ ਖਾਦਾ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਜਾਰਾਂ ਵਿੱਚ ਬੀਜ ਤੱਕ ਵੀ ਡੁਪਲੀਕੇਟ ਆ ਜਿੰਨਾ ਚਿਰ ਇਹ ਨਹੀਂ ਹੱਲ ਹੁੰਦਾ ਉਹਨਾਂ ਚਿਰ ਅਸੀਂ ਕੁਛ ਨਹੀਂ ਕਹਿ ਸਕਦਾ ਮੇਰਾ ਨਾਮ ਹਜੀਪਾਲ ਸਿੰਘ ਹੈ ਪਿੰਡ ਮੇਰਾ ਹਨੈਤਪੁਰ ਆ ਬਲਾਕ ਜਨਾਲਾ ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦਿੱਕਤ ਆਈ ਇਸ ਤੋਂ ਘੇਤਰੀ ਵੀ ਕਣਕ ਬੀਜਦੇ ਰਹੇ ਆ ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ ਅੱਜ ਤੱਕ ਨਹੀਂ ਰੁਕਦੀ ਪਈ ਕੀ ਕਰਨ ਲੱਗ ਪਈ ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜਿਆਦਾ ਪਰ ਬਾਕੀ ਕਣਕਾਂ ਵੀ ਹੈਗੀਆਂ ਜਿੱਦਾਂ ਕਈਆਂ ਨੇ ਆ ਲਾਗੇ ਸਾਡੇ ਕਿਸੇ ਨੇ ਅੱਗ ਲਾ ਕੇ ਹੀ ਬੀਜੀ ਹੋਵੇ ਸਾਡੀ ਪਰਾਲੀ ਵਾਲੀ ਸੀ ਪਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਆ ਕੀ ਲੱਗਦਾ ਸਿੱਧੀ ਬਿਜਾਈ ਦਾ ਕੋਸਰ ਲੱਗ ਰਿਹਾ ਹੈ ਇਹ ਤੇ ਸਿੱਧੀ ਬਿਜਾਈ ਦਾ ਹੀ ਆ ਫਿਰ ਜੇ ਦੂਸਰੇ ਦੇ ਖੇਤ ਚ ਨਾ ਹੋਊਗੀ ਸਾਡੇ ਜੀ ਹੋਊਗੀ ਫਿਰ ਅਸੀਂ ਸਿੱਧੀ ਕੀਤੀ ਫਿਰ ਸਾਡੇ ਜਿਆਦਾ ਖੇਤੀ ਹੈ ਵੀ ਉੱਥੇ ਹੀ ਹੈ ਜਿੱਥੇ ਪਰਾਲੀ ਜਿਆਦਾ ਸੀਗੀ ਖੇਤੀਬਾੜੀ ਵਿਭਾਗ ਵੇਖ ਕੇ ਗਏ ਹਨ ਕਿ ਚੈੱਕ ਕਰਕੇ ਗਏ ਹਾਂਜੀ ਆਏ ਸੀਗੇ ਹੁਣ ਕੀ ਹਾਲ ਦੱਸਿਆ ਉਹਨਾਂ ਨੇ ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੁੰਡੀ ਆ ਉਹ ਘਟ ਜਾਏਗੀ ਹਾਂਜੀ ਤੇ ਇਹ ਤਾਂ ਕੋਈ ਅਸਰ ਪਿਆ ਸਪਰੇ ਦਾ ਕੋਈ ਅਸਰ ਨਹੀਂ ਹੋਇਆ ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨੇ ਦਵਾਈਆਂ ਨਕਲੀ ਹੈ ਇਸ ਹਿਸਾਬ ਨਾਲ ਦੇ ਅੱਜ 6 ਦਿਨ ਹੋ ਗਏ ਆ ਦੁਕਾਨ ਵਾਲਾ ਵੀ ਕਹਿੰਦਾ ਸੀਗਾ ਵੀ 1-2 ਦਿਨ ਦੇ ਵਿੱਚ ਜਿਹੜਾ ਉਹ ਸੜੀ ਖਤਮ ਹੋ ਜਾਏਗੀ ਪਰ ਸੰਧੀ ਖਤਮ ਨਹੀਂ ਹੋਈ ਕੀ ਕਾਰਨ ਕੀ ਲੱਗਦਾ ਨੁਕਸਾਨ ਕਿੰਨੇ ਪਰਸੈਂਟ ਜਿਹੜਾ ਕਿਸਾਨ ਦਾ ਹੋ ਗਿਆ ਨੁਕਸਾਨ 30-35% ਦੇ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਆ ਅਜੇ ਵੀ ਰੋਕ ਨਹੀਂ ਰਹੀ ਅਜੇ ਵੀ ਗਾਂ ਕਰਦੀ ਪਈ ਹੈ ਇਸ ਹਿਸਾਬ ਨਾਲ ਦਾ ਫਸਲ ਜਿਹੜੀ ਆ ਉਹ ਖਤਮ ਆ ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਆ ਸਰਕਾਰ ਕੋ ਇਹ ਮੰਗ ਕਰਦੇ ਆਂ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਹੁੰਦੀ ਦਵਾਈ ਡੁਬਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਬਲੀਕੇਟ ਦਵਾਈ ਵਿਕਦੀ ਪਈ ਆ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ ਮੇਰਾ ਨਾਮ ਸੁਖਵੰਤ ਸਿੰਘ ਹੈ ਪਿੰਡ ਨੈਤਪੁਰਾ ਤੇ ਸਿੱਧੀ ਬਜਾਈ ਕੁੱਲ ਬਜਾਈ ਮੈਂ 11 ਏਕੜ ਕੀਤੀ ਆ ਜੀ ਤੇ ਇਹ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ ਜਿੱਥੇ ਵੇਖੋ ਤੁਸੀਂ ਇੱਧਰ ਐਨੂੰ ਨਿਗਾਹ ਮਾਰ ਲਓ ਚਾ ਐਨੂੰ ਮਾਰ ਲਓ ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜਿਆਦਾ ਨਜ਼ਰ ਆਉਂਦੀ ਆ ਉੱਥੇ ਉੱਥੇ ਸਾਰਾ ਈ ਕੰਮ ਖਤਮ ਕਰ ਦਿੱਤਾ ਸੁੰਢੀ ਨੇ ਤੇ ਜਿੱਥੇ ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਉੱਥੇ ਕਣਕ ਧੋੜੀਆਂ ਵੇਖੋ ਤੁਸੀਂ ਉੱਥੇ ਉੱਥੇ ਕਣਕ ਠੀਕ ਸੀਗੀ ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ ਉਹ ਵੀ ਵੇਖ ਕੇ ਗਏ ਉਹ ਆਂਦੇ ਸੀ ਕਿ ਕੁਝ ਮੌਸਮ ਦੀ ਅੱਜ ਠੰਡ ਨਹੀਂ ਪੈ ਰਹੀ ਗਰਮਿਆ ਮੌਸਮ ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਿੰਦੀ ਸਪਰੇਅ ਕਰ ਦੋ ਪਰ ਸਪਰੇਅ ਵੀ ਕੋਰਾਜਿੰਦੀ ਕਰਤੀ ਅੱਜ 6 ਦਿਨ ਹੋ ਗਏ ਆ 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ ਕਾਰਨ ਕੀ ਮੰਦੇ ਨੇ ਕਾਰਨ ਵੇਖੋ ਹੁਣ ਅਹੀ ਕਾਰਨ ਕੀ ਦਸੀਏ ਭਾ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉਦਾਂ ਜੀ ਸਪਰੇਅ ਕੀਤੀ ਹੋਵੇ ਕੋਰਾਜਿੰਦੀ ਸੁੰਡੀ ਮਰੇ ਕਿਉਂ ਨਾ ਠੇਕੇ ਤੇ ਲੈ ਕੇ ਤੁਸੀਂ ਬਜਾਈ ਕੀਤੀ ਕੀ ਲੱਗਦਾ ਖਰਚੇ ਪੂਰੇ ਹੋੜ ਗਏ ਖਰਚੇ ਇਹ ਸਭ ਖਰਚੇ ਕੀ ਇਹ ਸਭ ਨਾਲ ਤੇ ਕੋਈ ਹਾਲ ਹੀ ਨਹੀਂ ਠੇਕਾ ਕਿੱਥੋਂ ਪੂਰਾ ਹੋਏ ਨਾ ਜੀ ਇਹ ਤਾਂ ਪੱਲਾ ਵੀ ਪੂਰਾ ਹੋਣਾ ਸਰਕਾਰ ਕੋਈ ਹੋ ਮੰਗ ਕਰਦੇ ਜਿਦ ਤਰਾ ਵੇਖੋ ਬਲਾਗ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ ਜੇ ਇਦਾਂ ਦੀ ਕੋਈ ਨੌਬਤ ਆਉਂਦੀ ਆ ਕੁਝ ਸਾਨੂੰ ਸਹੀ ਰੇਟ ਤੇ ਮਿਲ ਜਾਣ ਕੁਝ ਕਿਸਾਨ ਦਾ ਫਾਇਦਾ ਹੋ ਜਾਵੇ ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਣੇ ਆ ਚਲੋ ਨਾਤ ਨਹੀਂ ਲੈਣਾ ਚਾਹੀਦਾ ਕਿਸੇ ਦਾ ਪਰ ਬਾਕੀ ਇਹ ਆ ਵੀ ਉੱਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਤੇ ਇੱਕ ਤੁਹਾਡੇ ਸਾਹਮਣੇ ਕੋਰਾ ਜਿੰਦੀ ਸਪਰੀ ਕੀਤੀ ਸੁੰਦੀ ਉਦਾਂ ਦੀ ਉਦਾਂ ਹੀ